ਕਿੰਨਾ ਫਰਕ ਹੈ ਕੋਈ? ਇਹ ਹੁਣ ਅੱਧ ਚ ਤੂੰ ਬਹਿ ਜਾਏਗਾ, ਫਿਰ ਐਂ ਤਾਂ ਨਹੀਂ ਫਰਕ ਨਿਕਲਦਾ।
ਜ਼ਿਆਦਾ ਫਰਕ ਹੈ।
तुम बोलो, तुम बात करो।
ਤੇਰਾਂ ਲਾਇਆ, ਸਾਢੇ ਤੇਰਾਂ ਕਰ ਦਿੰਦੇ ਆ। ਹੋਰ
ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ
ਚੌਦਾਂ ਕਰ ਦਿੰਦੇ ਆ।
ਮਾਝੀ ਦੇ ਕਰਦਾ ਬਸ।
ਦਸ ਰੁਪਏ ਦਾ ਗਲਾਸ, ਦਸ ਰੁਪਏ ਦਾ ਗਲਾਸ।
ਅਠਾਰਾਂ ਹਜ਼ਾਰ ਦੇ ਕਹਿੰਦਾ ਜੀ, ਚੌਦਾਂ ਲੱਖ।
है क्या इतना का आप देखो।
ਨਹੀਂ ਹੈ।
ਬਾਬਾ ਮੋੜਦਾ ਨਹੀਂ ਸੀ, ਮੈਂ ਗੋਲੀ ਕਰਨੀ ਆ ਤੇਰਾ।
ਪੁਦੀਨੇ ਗਲਾਸ, ਦਸ ਰੁਪਏ ਗਲਾਸ।
ਇੱਧਰ ਮੂੰਹ ਕਰ ਲਾ, ਵੀਡੀਓ ਵੀਡੀਓ ਬਣਦੀ, ਮੂੰਹ ਕਰ ਲਾ।
ਦੋ ਘਰਾਂ ਨੇ ਪੈਸੇ ਲਾਏ ਆ।
ਹਾਂ, ਚੌਦਾਂ ਹਜ਼ਾਰ ਦੇ ਕਿਹਾ ਤੈਨੂੰ, ਮੰਗ ਤੂੰ ਜਿੰਨੇ ਮਰਜ਼ੀ, ਤੇਰਾ ਮਾਲ ਹੈ।
ਹਾਂ। ਮੈਂ ਤੈਨੂੰ ਲੈ ਆ ਯਾਰ, ਜਾ ਫਿਰ ਛੱਡਤਾ ਸਾਰਾ ਕੁਝ ਚੱਕ।
ਕਿਤਨਾ ਕੋ
ਆਓ ਭੈਣ ਜੀ, ਆਓ ਭਰਾ ਜੀ,
ਪੈਸੇ ਫੜਾ ਚੱਲ ਜਾ।
चौदह क्या?
ਤਾਜ਼ਾ ਗੰਨੇ ਦਾ ਰਸ ਦਸ ਰੁਪਏ ਦਾ ਗਲਾਸ,
ਬੱਚਿਆਂ ਦਾ ਵਜਨ ਨਹੀਂ ਇੰਨਾ ਯਾਰ।
ਉਹ ਬੱਚੇ ਵਜਨ ਥੋੜਾ ਵਿਕਦਾ, ਸਿਉਣਾ ਤੋਲਿਆਂ ਦੇ ਭਾਅ ਵਿਕਦਾ।
ਦਸ ਰੁਪਏ ਦਾ ਗਲਾਸ। ਨਿੰਬੂ ਵਾਲਾ, ਪੁਦੀਨੇ ਵਾਲਾ, ਤਾਜ਼ਾ ਗੰਨਾ, ਤਾਜ਼ਾ
ਹੂੰ।
ਪਿੱਤਲ ਵਿਕਦਾ ਕਿਲੋ ਨਾਲ ਚੁੱਕ ਕੇ।
ਰਸ ਦਸ ਰੁਪਏ ਦਾ ਗਲਾਸ।
ਇਹ ਸਿਉਣਾ ਕੁਆਲਿਟੀ ਦੇ ਬੱਚਿਆਂ ਦੀ।
ਆਓ ਵੀਰ ਜੀ, ਲੈ ਆ ਇੱਧਰ ਠੰਡਾ, ਦਸ ਰੁਪਏ ਗਲਾਸ,
ਉਹ ਦੋ ਹਲ ਦੋ ਦੋ ਮਹੀਨਿਆਂ ਦੇ, ਤਿੰਨ ਤਿੰਨ ਮਹੀਨਿਆਂ ਦੇ ਮੇਮਣੇ ਆ।
ये सिंह देखो चल के अंदर।
ਦਸ ਰੁਪਏ ਗਲਾਸ।
ਨਹੀਂ ਨਹੀਂ, ਉਹ ਠੀਕ ਵੇ, ਕੁਆਲਿਟੀ ਵਾਲੇ ਦੇ ਹੋਣਗੇ, ਦੂਜੇ ਸਿੱਧੇ ਹੋਣਗੇ ਦੇਸੀ ਦੇ।
चलो, सौ दो सौ और कर लो।
ਆਓ ਭੈਣ, ਆਓ ਵੀਰ ਜੀ,
ਹੈ ਆ ਕੱਚੀ ਗੱਲ ਹੈ ਮਾੜਾ।
ਕੱਚੀ ਗੱਲ ਨਾ ਕਰ ਬਾਬਾ, ਤੇਰਾ ਸਹੁੰ ਲੱਗੇ ਮੈਂ ਤੇਰਾ ਮਾਣ ਕਰਿਆ ਵੀ
ਦਸ ਰੁਪਏ,
ਅਸੀਂ ਵੀ ਅਸੀਂ ਤੇਰੇ ਮਾਣ
ਤੂੰ ਪੱਕਾ ਬੰਦਾ।
ਦਸ ਰੁਪਏ।
ਕਰਦੇ ਤੇ ਮੱਝਾਂ ਗਾਈਆਂ ਤੇਰੀਆਂ ਬਥੇਰੀਆਂ ਬੱਚੀਆਂ।
ਬਥੇਰਾ ਮਾਲ ਵੇਚਦੇ ਰਹੇ ਆ, ਫਿਰ ਉਹੀ ਯਾਰੀ ਆਖਰੀ ਤੇਰੇ ਨਾਲ ਮੈਂ ਕਿਹਾ ਲੈ ਜਾ ਯਾਰ, ਲੈ ਫੜ।
ਤੀਹ ਸਾਲ ਹੋਏ ਘੱਟੋ ਘੱਟ ਦੂਜੇ ਸਾਲ ਜਾਣ ਨੂੰ। ਹਾਂ, ਤੇ ਸਾਢੇ ਚੌਦਾਂ ਦੇ ਪਾ ਦੇ ਯਾਰ।
ਨਹੀਂ, ਪੈਦ ਨੂੰ ਲੈ ਜਾ।
ਹੋਰ ਕਿੰਨੇ ਪਾਏਗਾ?
ਆਓ ਭੈਣ ਜੀ, ਆਓ
ਜ਼ਿਆਦਾ ਧੱਕਾ।
ਨਹੀਂ ਧੱਕਾ
ਨਹੀਂ ਨਹੀਂ,
ਭਰਾ ਜੀ, ਤਾਜ਼ਾ ਗੰਨੇ ਦਾ ਰਸ ਦਸ ਰੁਪਏ ਦਾ ਗਲਾਸ,
ਨਹੀਂ, ਇੰਨੇ ਹੀ ਲੱਗੀ ਜਾਂਦੇ ਆ। ਉਹ ਤੇਰਾ ਮਾਨ ਤੂੰ ਲਿਆ ਬਣਾਉਣਾ ਲਿਆ ਜੀ।
ਤੇ ਪੰਦਰਾਂ ਨੂੰ ਹੋਰ ਫੜਾ,
ਦਸ ਰੁਪਏ ਦਾ ਗਲਾਸ।
ਉਹ ਨਹੀਂ, ਉਹ ਨਹੀਂ, ਨਹੀਂ ਨਹੀਂ, ਪੰਦਰਾਂ ਕਹਿੰਦਾ ਯਾਰ, ਲੈ ਯਾਰ।
ਪੰਦਰਾਂ ਨੂੰ। ਹੁਣ ਹੁਣ ਲਿਹਾਜ਼ ਰੱਖ ਦੇ, ਜਾਰੀ ਰੱਖ, ਜਾਰੀ ਰੱਖ ਦੇ। ਲੈ, ਉਰੇ ਉਰੇ ਆ, ਫੜ।
ਦਸ ਰੁਪਏ ਦਾ
नहीं नहीं, पंद्रह के नजदीक करो।
ਉਹ ਸਹੀ ਆ, ਬੱਚੇ ਬਰਾਬਰ ਹੈ ਯਾਰ। ਉਹ ਬੱਚੇ ਸਹੀ ਆ, ਸਾਫ਼ ਹੈ ਯਾਰ।
ਠੰਡਾ, ਦਸ ਰੁਪਏ ਗਲਾਸ,
ਉਹ ਸਾਫ਼ ਹੈ ਬੱਚੇ।
ਉਹ ਕੁਆਲਿਟੀ ਪੰਦਰਾਂ ਦਾ ਇੱਕ
ਦਸ ਰੁਪਏ
ਹੋਰ ਯਾਰ,
ਹੀ ਆ, ਪੰਦਰਾਂ ਦਾ ਇੱਕ ਹੀ ਆ।
ਆਇਆ ਡਾਲਾ ਗੱਡੀ 'ਚ, ਗੱਡੀ ਖੱਟ।
ਦਾ ਗਲਾਸ।
ਉਹ ਗੱਲ ਨਾ ਕਰ, ਲਿਖਾਈ ਪਿੱਛੇ।
चलो, थोड़ा पंद्रह के ले रहे हैं ना,
ਫਾਇਦਾ ਉਹ ਨਹੀਂ, ਸੋਲਾਂ ਤੋਂ ਘੱਟ।
ਚੰਗਾ, ਜਾ ਕਰ ਮੌਜ।
ਯਾਰ ਅਠਾਰਾਂ ਦੇ ਜਾਣੇ ਆ, ਲੈ ਜਾ, ਲਿਖਾਈ ਮੈਂ ਕਰਾ ਦੂੰ।
ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ ਦਸ ਰੁਪਏ ਦਾ ਗਲਾਸ,
ਹਾਂ, ਇਹ ਮੰਨਦਾ ਨਹੀਂ ਭਾਈ ਲਿਖਾਈ ਕਰਾਉਣਾ ਨੂੰ। ਕੁਆਲਿਟੀ ਵਾਲੇ ਬੱਚੇ ਆ, ਲਿਖਾਈ ਕਰਾਉਣੀ ਆ ਤਾਂ
ਚੱਲ ਚੱਲ, ਲਿਖਾਈ ਕਰਾ ਦੂ ਪੰਦਰਾਂ ਚ।
ਨਿੰਬੂ ਵਾਲਾ, ਪੁਦੀਨੇ ਵਾਲਾ,
ਸਾਡੇ ਸੋਲਾਂ ਦੇ।
ਉਹ ਨਹੀਂ ਯਾਰ, ਪੰਦਰਾਂ ਜਵਾਨ ਹੋਈ ਆ, ਹੁਣ ਕਿਉਂ ਸਿਆਣਾ ਬੈਣਾ ਬੰਦਾ, ਗੁਰਸਿੱਖ ਬੰਦਾ ਤੂੰ।
ਦਸ ਰੁਪਏ ਦਾ ਗਲਾਸ।
ਨਹੀਂ ਨਹੀਂ,
ਹੋਰ ਅੰਮ੍ਰਿਤਧਾਰੀ ਸਿੰਘ ਹੋ ਕੇ ਵੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ?
ਆਓ ਵੀਰ ਜੀ, ਲੈ ਆ ਇੱਧਰ ਠੰਡਾ, ਦਸ ਰੁਪਏ ਗਲਾਸ, ਦਸ ਰੁਪਏ ਗਲਾਸ।
ਕੱਢ ਲੈ, ਪਕੜ, ਗੱਡੀ 'ਚ ਪਵਾਇਆ, ਆ ਜਾ। ਹੋਰ ਪੰਦਰਾਂ ਦੇ ਹੋ ਗਏ ਕਾਕੇ।
ਕੱਲਾ ਹੀ ਆ ਪੰਦਰਾਂ ਹਜ਼ਾਰ ਦਾ ਬੱਚਾ।
ਹਾਂ, ਜੋ ਜੋੜਾ ਗਿਆਨੀ ਤੋਂ ਲਿਆ ਗੁਰਸਿੱਖ ਬੰਦੇ ਤੋਂ।
ਭਰਾ ਜੀ, ਤਾਜ਼ਾ
ਲਿਖਾਈ ਪਿੱਛੇ ਸੌਦਾ ਅੜਦਾ ਸੀ, ਫਿਰ ਲਿਖਾਈ ਅਸੀਂ ਕਰਾ ਦਿਆਂਗੇ। ਜਾ ਕਹਿੰਦਾ ਮੈਂ ਕਰਾ ਦੂੰ ਲਿਖਾਈ। ਹਾਂਜੀ, ਆ ਜਾ ਮਹਾਰਾਜ, ਉਹ ਗੱਡੀ ਖੜੀ ਆ।
ਦੀ ਕਦਰ ਕਰ।
ਉਹ ਪਿੱਛੇ ਜੇ ਆ ਜਾ, ਬੈਕ ਸਾਈਡ ਆ ਜਾ।
दस हजार बोला मैंने।
ਉਹ ਬੈਕ ਸਾਈਡ ਆ ਜਾ ਗੱਡੀ ਕੋਲ ਹੀ, ਗੱਡੀ ਦੇ ਬੈਕ ਸਾਈਡ।
ਕੁਛ ਨਹੀਂ, ਕੁਛ ਨਹੀਂ ਲਾਉਂਦਾ ਜੀ।
ਹੈਂ, ਕੀ ਕਹਿੰਦਾ
दस हजार बोला मैंने तो।
ਤੂੰ? ਕਿਸ ਤੁਸੀਂ ਤੁਸੀਂ ਕਹਿੰਦਾ ਜ਼ਿਆਦਾ ਸੋਲਾਂ ਜ਼ਿਆਦਾ, ਇਹਦਾ ਦਸ ਘੱਟ ਹੈ,
ਸੋਲਾਂ ਹਜ਼ਾਰ। ਇਹਦਾ ਵੀ ਬ-
बारह बारह के वो दिया, बच्चे गए थे अभी तो।
ਇਹਦਾ ਦਸ ਘੱਟ ਹੈ। ਤੇ ਝੂਠ ਨਹੀਂ ਬੋਲਦੇ, ਬਾਰਾਂ ਬਾਰਾਂ ਹਜ਼ਾਰ ਦੋ ਬੱਕਰੇ ਦੇ ਉਹ ਮੁੰਡਾ ਤੇ।
ਲਏ ਹੁਣ ਕੀ ਰੰਗ ਤਾਂ ਦੇਖ ਲਓ।
ਰੰਗ ਤਾਂ ਠੀਕ ਹੈ, ਰੰਗ ਉਹਨਾਂ ਦਾ ਡੱਬਾ ਹੀ ਹੈ।
रंग उसका भी शानदार है।
ਚਲੋ ਕੋਈ ਬਾਤ ਨਹੀਂ, ਤੇਰੇ ਪੁਗਾ ਦੇ।
ਚੰਗਾ।
ਕਿੰਨੇ ਕਹਿੰਦਾ ਯਾਰ?
उसको मांगने के छोड़, तू बता तेरी ईमानदारी।
तो दस लगा रहा है।
साढ़े दस
ਨਹੀਂ ਹੋਣਾ।
ਉਹ ਗੱਡੀ ਦੇ ਪਰ ਪਿੱਪਲ ਨਹੀਂ ਪਿੱਪਲ।
साढ़े पंद्रह के चल।
ਉਹ ਤੂੰ ਖੜਤਾ ਜਾਇਆ ਕਰ ਯਾਰ, ਉਹਰੀ ਤਾਂ ਜਾਣਾ ਸੀ ਨਾਲ ਦੀ ਨਾਲ ਬਾਹਰ ਹੁਣ ਦੋ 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 ਹੋਣੇ ਸੀਗੇ ਯਾਰ।
ਸਾਢੇ ਅੱਠ ਮਹੀਨੇ ਦਾ ਹੈਗਾ ਇਹ, ਆਦੇ ਬੱਚਾ ਇਹ ਮੇਰਾ ਬੱਚਾ ਹੈ।
ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ ਦਸ ਰੁਪਏ ਦਾ ਗਲਾਸ, ਦਸ ਰੁਪਏ ਦਾ ਗਲਾਸ।
ਨਹੀਂ ਨਹੀਂ, ਕੋਈ ਬਾਤ ਨਹੀਂ, ਕਮ ਹੋ ਚਾਰ ਬਾਰਾਂ ਹਜ਼ਾਰ
ਨਿੰਬੂ ਵਾਲਾ, ਪੁਦੀਨੇ ਵਾਲਾ, ਤਾਜ਼ਾ ਗੰਨਾ, ਤਾਜ਼ਾ ਰਸ, ਦਸ ਰੁਪਏ ਦਾ ਗਲਾਸ।
ਜੇ ਜੇ ਰੇਟ ਦੇਣਗੇ ਆਪਾਂ ਦੇ ਦੇਂਗੇ, ਆਪਣਾ ਤਾਂ ਕਰਾਂਗੇ।
सात हजार लगे।
ਸੱਤ, ਸਾਢੇ ਸੱਤ ਦਾ ਕਿੰਨੇ ਕਰੇਗਾ ਬੋਲ?
ਪਹਿਲੀ ਵਾਰ ਆਇਆ ਮੈਂ। ਅੰਕਲ, ਲੇਟ ਵਾਲੀ ਇੱਕੋ ਗੱਲ ਹੈ, ਮੈਂ ਪੰਜ ਜੇ ਸੋਲੀਆਂ ਦਸ ਹਜ਼ਾਰ ਦਾ ਦੇ ਦੂੰਗਾ।
ਸਾਢੇ ਸੱਤ, ਅੱਠ ਦਾ ਫੜਾ ਲਾਸਟ।
ਫੜਨਾ ਹੈਗਾ ਸਾਢੇ ਨੌ ਦਾ ਫੜਾ ਲੈ
ਅੱਠ ਦਾ, ਅੱਠ ਅੱਠ ਬੋਲ।
ਸਾਢੇ ਨੌ ਦਾ ਦੇ ਦਾਂਗੇ।
ਨਹੀਂ ਨਹੀਂ, ਅੱਠ ਦਾ।
ਤੇਰੀ ਵੀਡੀਓ ਬਣ।
ਦਸ ਰੁਪਏ ਦਾ ਗਲਾਸ।
पाँच सौ और दो।
ਬੱਕਰਾ ਵਧੀਆ ਬੱਚਾ ਹਲੇ।
ਕੋਈ ਨਾ,
ਪੁਦੀਨੇ
ਹਾਂ,
आठ हजार सही है अभी।
ਉਹ ਸਹੀ ਹੈ।
ਸਾਢੇ ਅੱਠ ਮਹੀਨੇ ਦਾ ਪੂਰਾ ਏ,
आठ आठ हजार।
ਉਰੇ ਆ, ਉਰੇ ਆ,
ਸਾਢੇ ਪੂਰਾ ਅੱਠ ਮਹੀਨੇ ਦਾ ਏ।
उनको बात करो, उनको बात करो।
ਗੱਲ ਸੁਣ ਮੇਰੀ ਧਿਆਨ। ਸਾਢੇ ਨੌ ਦਾ ਕਹਿੰਦਾ ਜੀ, ਸਾਢੇ ਅੱਠ ਲੱਖ ਹੈ।
आठ का।
ਦਸ ਰੁਪਏ ਦਾ ਗਲਾਸ।
ਇਹ ਤਾਂ ਅੱਠ ਦਾ ਹੀ ਕਹਿੰਦਾ, ਮੈਂ ਸਾਢੇ ਅੱਠ ਦਾ ਕਹਿੰਦਾ। ਬੋਲ।
ਕਿੱਧਰ ਚੱਲੇ?
ਇਹ ਵੇਚ ਲੱਗੇ ਘਰੇ, ਇਹ ਤੋਂ ਬਾਅਦ ਤਾਂ ਘਰੇ ਲੱਗ ਗਏ ਇਹਦਾ ਮੈਂ।
ਹੈਂ, ਘਰੇ ਲਾ ਕੇ ਹੁਣ ਇਹ ਇਹ ਮੰਡੀ ਆ, ਉਹ ਘਰ ਹੈ, ਦੇਖ ਲਾ।
ਬੱਕਰਾ ਇਹ ਬੱਚਾ ਗਾ ਲੈ ਸਾਢੇ ਅੱਠ ਮਹੀਨੇ ਦਾ ਗਾ ਪੂਰਾ।
ਸਾਢੇ ਅੱਠ ਮਹੀਨੇ ਦਾ ਹੈਗਾ ਬੰਦੇ ਹੈ।
ਬਾਹਰ ਦੰਦ ਦੂਜਾ ਸਭ ਕੁਝ ਦੇਖਣਾ ਹੈ, ਦੰਦ ਦੇਖ ਲੈ ਸਾਰਾ ਕੁਝ ਦੇਖ
ਸਾਢੇ ਅੱਠ ਮਹੀਨੇ ਦਾ ਸਾਢੇ ਅੱਠ ਹਜ਼ਾਰ ਰੁਪਿਆ। ਹਾਂ ਬਈ,
ਰੁਪਏ ਦਾ ਗਲਾਸ, ਦਸ ਰੁਪਏ ਦਾ ਗਲਾਸ।
ਹਾਂ ਬੋਲ ਯਾਰ।
ਨਾ ਅੰਕਲ ਯਾਰ।
ਐਂ ਕਰ ਲੈ, ਫੜ, ਪਕੜ ਲਾ, ਲੈ ਜਾ, ਲੈ ਪੈਸੇ ਦੇ।
ਦਸ ਰੁਪਏ ਦਾ ਗਲਾਸ।
फोन पे दो, फोन पे नंबर दो।
ਹੋਰ
ਫੋਨ ਪੇ ਨੰਬਰ ਨੰਬਰ ਦੇ ਦੂੰਗਾ, ਲਿਖ ਲਿਖਾਈ ਕਰੀ ਵੀ ਬਸ ਅਸੀਂ ਜਾਣੇ ਆ, ਜਾਣੇ ਆ ਅਸੀਂ ਤਾਂ ਜਾਣਾ ਹੀ ਹੈ ਅਸੀਂ ਤਾਂ।
ਨੌ ਹਜ਼ਾਰ ਦਾ, ਨੌ ਹਜ਼ਾਰ ਦਾ ਬੇਟੇ।
ਠੀਕ ਹੈ, ਫੋਨ ਨੰਬਰ ਕੀ
लिखाई अपने अपने ध्यान रखना।
ਲਿਖਾਈ ਤਾਂ ਤੂੰ ਦੇਣੀ ਪੂਛਤਾ ਹੈ ਅੰਕਲ ਨੂੰ।
ਸੌ
अपने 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 अपनी अपनी
ਲਿਖਾਈ ਲਿਖਾਈ ਤਾਂ ਤੂੰ ਕਹਿ ਦਿਆ।
ਸੌ ਸੌ ਦਾ ਉਹਦਾ ਸੌ ਰੁਪਏ ਦਾ ਹੋਰ।
रहती है।
ਨਹੀਂ, ਲਿਖਾਈ ਤੂੰ ਕਹਿ ਦੀ, ਲਿਖਾਈ ਸਾਰਾ ਕੁਝ ਮੈਂ ਤੈਨੂੰ ਇੰਨੇ ਭੇਜ ਦੂੰਗਾ ਬਸ। ਹੋਰ
लिखाई अपनी अपनी रहती है।
ਚੱਲ ਮੈਂ
मेरी मैं दूंगा, तुम्हारी तुम दोगे यार।
ਤੈਨੂੰ ਮੈਂ ਸਮਝਾਉਂਦਾ, ਕੋਈ ਨਾ ਦੇ ਦੂੰਗਾ,
तुम्हारी तुम्हारी लिखाई मैं थोड़ा दूंगा।
ਕਰ ਦੂੰਗਾ, ਕਰ ਦੂੰਗਾ, ਕੋਈ ਨਾ।
ਨੰਬਰ ਲੈ ਲੈ ਬਿਆਸੀ ਅੱਠ ਤੀਹ।
पकड़ो पकड़ो।